ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਮੀਟਿੰਗ ਕੀਤੀ ਗਈ ਆ ਯੁੱਧ ਨਸ਼ਾ ਵਿਰੁੱਧ, ਜੋ ਪੰਜਾਬ ਸਰਕਾਰ ਨੇ ਹਦਾਇਤਾਂ ਦੇ ਮੁਤਾਬਕ ਸਾਰੇ ਪੰਜਾਬ ਦੇ ਸਰਪੰਚਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਵਾ, ਉਹਦੇ ਮੁਤਾਬਕ ਅੱਜ ਪਿੰਡ ਗੰਡੀਵਿੰਡ ਦੀ ਪੰਚਾਇਤ, ਸਾਬਕਾ ਪੰਚਾਇਤ, ਮੋਹਤਬਾਰ ਆਦਮੀ ਅਤੇ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਵਾ, ਜਿਹਦੇ ਨਾਲ ਇਹ ਮਤਾ ਪਾਸ ਕੀਤਾ ਗਿਆ ਵਾ। ਪੰਚਾਇਤ ਮਤਾ ਅੱਜ ਮਿਤੀ ਸੋਲਾਂ ਤਿੰਨ ਦੋ ਹਜ਼ਾਰ ਪੱਚੀ ਨੂੰ ਪਿੰਡ ਗੰਡੀਵਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੀ ਗ੍ਰਾਮ ਪੰਚਾਇਤ ਸਮੇਤ ਗ੍ਰਾਮ ਸਭਾ ਅਤੇ ਪਿੰਡ ਦੇ ਮੋਹਤਬਾਰ ਆਦਮੀਆਂ ਦੇ ਪਿੰਡ ਵਿੱਚ ਇਕੱਠੇ ਹੋ ਕੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਮਤਾ ਪਾਸ ਕੀਤਾ ਕਿ ਜੋ ਪਿੰਡ ਦੇ ਵਿਅਕਤੀ ਨਸ਼ਾ, ਹੀਰੋਇਨ, ਸਮੈਕ, ਗੋਲੀਆਂ, ਨਸ਼ੀਲੇ ਟੀਕੇ ਆਦਿ ਵੇਚਦੇ ਹਨ ਅਤੇ ਚੋਰੀਆਂ, ਠੱਗੀਆਂ, ਲੁੱਟਾਂ ਖੋਹਾਂ ਕਰਨ ਵਾਲੇ ਪਿੰਡਾਂ ਦੀਆਂ ਧੀਆਂ ਭੈਣਾਂ ਨਾਲ ਅਸ਼ਲੀਲ ਹਰਕਤਾਂ ਕਰਨ ਅਤੇ ਉਹਨਾਂ ਨੂੰ ਵਰਗਲਾ ਕੇ ਕਿਤੇ ਲੈ ਜਾਣ ਵਾਲੇ ਵਿਅਕਤੀਆਂ ਦਾ ਪਿੰਡ ਵਾਸੀਆਂ ਤੇ ਪੰਚਾਇਤ ਵੱਲੋਂ ਮੁਕੰਮਲ ਬਾਈਕਾਟ ਕੀਤਾ ਜਾਵੇਗਾ ਅਤੇ ਉਹਨਾਂ ਦੀ ਕਿਸੇ ਵੀ ਖੁਸ਼ੀ ਗਮੀ ਵਿੱਚ ਸ਼ਾਮਲ ਨਹੀਂ ਹੋਇਆ ਜਾਵੇਗਾ। ਇਹ ਵਿਅਕਤੀ ਜਾਂ ਤਾਂ ਸੁਧਰ ਜਾਣਗੇ ਜਾਂ ਪਿੰਡ ਛੱਡ ਕੇ ਚਲੇ ਜਾਣਗੇ, ਨਹੀਂ ਤਾਂ ਅਜਿਹੇ ਮਾੜੇ ਵਿਅਕਤੀਆਂ ਦਾ ਖਿਲਾਫ ਸਖਤ ਕਾਰਵਾਈ ਕਰਵਾਈ ਜਾਏਗੀ। ਇਹਨਾਂ ਵਿਅਕਤੀਆਂ ਨੂੰ ਜੇਕਰ ਪੁਲਿਸ ਕਿਸੇ ਅਜਿਹੇ ਕੇਸ ਵਿੱਚ ਫੜ ਕੇ ਥਾਣੇ ਜਾਂ ਜੇਲ੍ਹ ਵਿੱਚ, ਕਿਤੇ ਹੋਰ ਕੋਰਟ ਕਚਹਿਰੀਆਂ ਵਿੱਚ ਲਿਜਾਂਦੀ ਹੈ, ਤਾਂ ਪਿੰਡ ਦਾ ਕੋਈ ਵੀ ਵਿਅਕਤੀ, ਜਿਵੇਂ ਸਰਪੰਚ, ਮੈਂਬਰ ਪੰਚਾਇਤ ਅਤੇ ਨੰਬਰਦਾਰ ਜਾਂ ਕੋਈ ਹੋਰ ਵੀ ਇਹਨਾਂ ਦੀ ਜ਼ਮਾਨਤ ਕਰਾਉਣ ਵਾਸਤੇ ਜਾਵੇਗਾ ਤੇ ਉਹਨਾਂ ਦਾ ਬਿਲਕੁਲ ਪਿੰਡ ਵੱਲੋਂ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਜਾਊਗਾ। ਜੋ ਨੌਜਵਾਨ ਵਿਅਕਤੀ ਨਸ਼ੇ ਦਾ ਆਦੀ ਹੋ ਚੁੱਕੇ ਹਨ, ਉਹਨਾਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਕੱਢਣ ਵਾਸਤੇ ਪਿੰਡ ਦੀ ਪੰਚਾਇਤ ਅਤੇ ਪਿੰਡ ਦੇ ਮੋਹਤਬਾਰ ਆਦਮੀ ਉਹਨਾਂ ਦੀ ਪੂਰੀ ਮਦਦ ਕਰੇਗੀ ਅਤੇ ਉਹਨਾਂ ਨੂੰ ਨਸ਼ਾ ਛੁਡਾਉਣ ਵਾਸਤੇ ਸਰਕਾਰੀ ਨਸ਼ੇ ਛੁਡਾਊ ਕੇਂਦਰਾਂ ਵਿੱਚ ਭੇਜਿਆ ਜਾਵੇਗਾ ਅਤੇ ਨਸ਼ਾ ਕਰਨ ਵਾਲੇ ਵਿਅਕਤੀਆਂ ਦੀ ਪੰਚਾਇਤ ਦਾ ਸਹਿਯੋਗ ਦੇਣ ਦਾ ਵੀ ਫਰਜ਼ ਬਣਦਾ ਕਿ ਕੌਣ ਪਿੰਡ ਨਸ਼ਾ ਵੇਚਦਾ, ਕੌਣ ਨਹੀਂ ਵੇਚਦਾ। ਇਸ ਦਲਦਲ ਨੂੰ, ਨਸ਼ੇ ਨੂੰ ਖਤਮ ਕਰਨ ਦਾ ਆਪਣਾ ਪਿੰਡ ਨਗਰ ਪੂਰਾ ਸਾਥ ਦਿਓ ਅਤੇ ਵੱਧ ਚੜ੍ਹ ਕੇ ਇਹਦਾ ਸਹਿਯੋਗ ਕਰੀਏ। ਕੱਲੀ ਸਰਕਾਰ, ਕੱਲਾ ਪ੍ਰਸ਼ਾਸਨ ਇਸ ਨਸ਼ੇ ਨੂੰ ਨਹੀਂ ਰੋਕ ਸਕਦਾ ਜਦੋਂ ਤੱਕ ਪੰਚਾਇਤਾਂ, ਜਥੇਬੰਦੀਆਂ, ਪਿੰਡ ਦੇ ਸਾਰੇ ਮੋਹਤਬਾਰ ਆਦਮੀ ਇਹਨਾਂ ਨਾਲ ਰਲ ਮਿਲ ਕੇ ਕੰਮ ਨਹੀਂ ਕਰਨਗੇ। ਆਪ ਜੀ ਜਾਣਦੇ ਆ, ਇਸ ਤੋਂ ਪਹਿਲਾਂ ਜਦੋਂ ਅੱਤਵਾਦ ਦਾ ਦੌਰ ਸੀ, ਉਹ ਅੱਤਵਾਦੀ ਲੋਕ ਜਦੋਂ ਘਰਾਂ ਦੀਆਂ ਇੱਟਾਂ ਲੁੱਟਣੀ ਸ਼ੁਰੂ ਕੀਤੀ, ਉਦੋਂ ਪਿੰਡਾਂ ਦੇ ਲੋਕਾਂ ਨੇ ਸਹਿਯੋਗ ਕੀਤਾ, ਪ੍ਰਸ਼ਾਸਨ ਦਾ ਸਹਿਯੋਗ ਕੀਤਾ, ਸਰਕਾਰ ਦਾ ਸਹਿਯੋਗ ਕੀਤਾ, ਤਾਂ ਅੱਤਵਾਦ ਖਤਮ ਹੋ ਗਿਆ। ਹੁਣ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਤਕੜਾ ਉਪਰਾਲਾ ਕਰ ਰਹੇ ਆ, ਤੇ ਉਹਨਾਂ ਦਾ ਆਪਾਂ ਤਗੜੇ ਹੋ ਕੇ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਬਲਵੰਤ ਸਿੰਘ ਜੀ, ਸਰਪੰਚ।